Punjab Congress ਪ੍ਰਧਾਨ Amrinder Singh Raja Warring ਨੇ ਆਪਣੇ ਪੁਰਾਣੇ ਸਾਥੀ ਰਵਨੀਤ ਸਿੰਘ ਬਿੱਟੂ ਤੇ ਹਮਲਾ ਬੋਲਿਆ ਹੈ। Raja Warring ਨੇ ਸੋਸ਼ਲ ਮੀਡੀਆ ਤੇ ਆਪਣੀ ਪੋਸਟ ਵਿੱਚ ਬਿੱਟੂ ਦੇ ਇੱਕ ਪੋਸਟਰ ਨੂੰ ਸਾਂਝਾ ਕਰਦਿਆਂ ਸਾਬਕਾ ਸੀਐਮ ਬੇਅੰਤ ਸਿੰਘ ਦੀ ਫੋਟੋ ਨੂੰ ਮੁੱਦਾ ਬਣਾਇਆ ਹੈ। Raja Warring ਨੇ ਲਿਖਿਆ ਕਿ ਬਿੱਟੂ ਜੀ, ਤੁਸੀਂ ਆਪ ਤਾਂ ਬੀਜੇਪੀ ਦੇ ਖੇਮੇ 'ਚ ਖੜ੍ਹ ਕੇ ਆਪਣੀ ਸੱਤਾ ਦੀ ਭੁੱਖ ਵਾਲੀ ਸ਼ਖਸੀਅਤ ਨੂੰ ਜੱਗ ਜ਼ਾਹਰ ਕਰ ਦਿੱਤਾ, ਪਰ ਬੇਅੰਤ ਸਿੰਘ ਜੀ ਦੀ ਉਸ ਚਿੱਟੀ ਪੱਗ ਨੂੰ ਤਾਂ ਬਖਸ਼ ਦਿਓ, ਉਹਨਾਂ ਨੂੰ ਤਾਂ ਬਦਨਾਮ ਨਾ ਕਰੋ। ਉਹਨਾਂ ਦੀ ਫੋਟੋ ਨੂੰ ਤੁਸੀਂ ਆਹ ਵੋਟਾਂ ਲਈ ਵਰਤ ਕੇ ਉਹਨਾਂ ਦੀ ਸ਼ਹਾਦਤ ਦਾ ਮਜ਼ਾਕ ਬਣਾ ਰਹੇ ਹੋ, ਅਕਲ ਨੂੰ ਹੱਥ ਮਾਰੋ। ਇਹ ਸ਼ਬਦ Punjab Congress ਪ੍ਰਧਾਨ Amrinder Singh Raja Warring ਦੇ Ravneet Bittu ਲਈ ਨੇ। ਮਰਹੂਮ ਸੀਐਮ ਦੀ ਫੋਟੋ ਇਸ ਲਈ ਮੁੱਦਾ ਬਣੀ ਕਿਉਂਕਿ ਬੇਅੰਤ ਸਿੰਘ ਕਾਂਗਰਸੀ ਲੀਡਰ ਸਨ ਅਤੇ ਕਾਂਗਰਸ ਪਾਰਟੀ ਵੱਲੋਂ Punjab ਦੇ ਮੁੱਖ ਮੰਤਰੀ ਰਹੇ, ਪਰ ਦੂਜੇ ਪਾਸੇ ਬਿੱਟੂ ਸਾਬਕਾ ਸੀਐਮ ਬੇਅੰਤ ਸਿੰਘ ਦੇ ਪੋਤੇ ਨੇ। ਹਾਲਾਂਕਿ ਬਿੱਟੂ ਹੁਣ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਅਤੇ ਉਹ ਬੀਜੇਪੀ ਵੱਲੋਂ Ludhiana ਤੋਂ ਉਮੀਦਵਾਰ ਵੀ ਨੇ। ਅਜਿਹੇ 'ਚ Raja Warring ਦਾ ਇਸ਼ਾਰਾ ਸਾਫ਼ ਹੈ ਕਿ ਬੀਜੇਪੀ 'ਚ ਜਾਣ ਬਾਅਦ Ravneet Bittu ਇੱਕ ਕਾਂਗਰਸੀ ਮੁੱਖ ਮੰਤਰੀ ਦੀ ਫੋਟੋ ਕਿਉਂ ਆਪਣੇ ਪੋਸਟਰ 'ਚ ਵਰਤ ਰਹੇ ਨੇ।